ਇਹ ਸਕੇ ਭਰਾ ਦੋਨੋਂ?
ਨਹੀਂ ਨਹੀਂ।
ਹਾਂ, ਤੁਸੀਂ ਸਕੇ ਭਰਾ ਹੀ ਮੰਨ ਲਓ, ਲਾਲੇ ਅਸੀਂ ਦੋਨੋਂ, ਲਾਲੇ ਅਸੀਂ ਦੋਨੋਂ।
ਹਾਂ। ਅੱਛਾ, ਲਾਲੇ ਹੋ? ਓ ਬੱਲੇ, ਵੈਰੀ ਗੁੱਡ। ਅੱਛਾ, ਹੁੰਦੇ ਇੱਕੋ ਜਿਹੇ ਲਾਲੇ ਹਨਾ?
ਇਹ ਅਸੀਂ ਲਾਲੇ ਆ, ਗੱਦੀ ਵਾਲੇ ਲਾਲੇ ਆ।
ਇਹ ਤੁਸੀਂ ਤੁਹਾਡਾ ਕੰਮ ਕੀ ਹੈ ਭਾਜੀ?
ਸ਼ੈਲਰ ਹੈ ਜੀ।
ਸ਼ੈਲਰ। ਤੁਹਾਡਾ ਬਾਈ ਕੀ ਹੈ?
ਸਾਡਾ ਨਟ ਬੋਲਟ ਦਾ ਕੰਮ ਹੈ।
ਓਏ ਹੋਏ, ਮੋਟੇ ਲਾਲੇ ਹੈ ਨਾ? ਦੇਖ ਰਹੇ। ਹਾਂ, ਦੇਖ ਰਹੇ ਨਹੀਂ, ਉਦਾਂ ਨਹੀਂ, ਮੋਟੇ ਪੈਸੇ ਵਾਲੇ ਆ।
ਹਾਂ, ਜੋ ਮਰਜ਼ੀ ਮੰਨ ਲਓ ਤੁਸੀਂ।
ਵਧੀਆ ਯਾਰ, ਵਧੀਆ ਗੱਲ ਹੈ ਯਾਰ ਬਾਈ। ਤੁਸੀਂ ਬਾਈ ਜਿਵੇਂ ਚਲੋ ਲਾਲੇ ਤਾਂ ਚਲੋ ਕੋਈ ਗੱਲ ਨਹੀਂ, ਬੰਦਾ ਠਹਿਰ ਵਿੱਚ ਫਾਸਾ ਮਰ ਜਾ। ਅੱਛਾ
ਆਜੋ ਜੀ ਆਜੋ, ਲੈ ਗੱਲ ਵੀ।
ਯਾਰ, ਜਿਵੇਂ ਤੁਸੀਂ ਸ਼ੈਲਰ ਦਾ ਕੰਮ ਆ, ਵਧੀਆ ਕੰਮ ਆ।
ਹਾਂਜੀ।
ਘਰੇ ਪੰਜਾਬੀ ਚੱਲਦੀ ਪੂਰੀ?
ਹਾਂਜੀ।
ਘਰੇ ਅੰਕਲ ਆਂਟੀ?
ਹਾਂਜੀ ਹਾਂਜੀ, ਪੰਜਾਬੀ ਬੋਲਦੇ।
ਤੁਹਾਡਾ ਪਿੰਡ ਕਿਹੜਾ?
ਜਗਰਾਉਂ ਤੋਂ ਹੀ।
ਜਗਰਾਉਂ। ਜਗਰਾਉਂ ਸ਼ੈਲਰ ਤੁਹਾਡਾ?
ਹਾਂਜੀ।
ਤੁਹਾਡਾ ਬਾਈ ਜੀ?
ਅਸੀਂ ਲੁਧਿਆਣਾ ਤੋਂ ਹਾਂ।
ਅੱਛਾ, ਨਟ ਬੋਲਟ ਦਾ ਕੰਮ ਹੈ।
ਹਾਂ,
ਤੁਸੀਂ ਵਿਆਹ ਤਾਂ ਬਹੁਤ ਮੋਟੇ ਸਾਹਮਣੇ ਲਗਾਓਗੇ ਨਾ। ਉਦਾਂ ਮੋਟੀ ਨਹੀਂ, ਉਦਾਂ ਮੋਟੀ ਕਹਿੰਦਾ। ਵਧੀਆ ਵਧੀਆ। ਕੋਈ ਸੋਚਿਆ ਵੀ ਕਿੱਦਾਂ ਲੈ ਕੇ ਆਉਣੀ ਲਾਲੀ?
ਇਹਦਾ ਹੁਣ ਟਾਈਮ, ਇਹਦਾ ਟਾਈਮ ਦੀ ਪਤਾ ਲੱਗੂਗਾ ਜੀ।
ਆਹੋ, ਲਾਲੀ ਭਾਜੀ, ਲਾਲੀ ਹੋਣੀ ਹੈ। ਦੇਖੋ ਲਾਲਾ ਜੀ ਬਹੁਤ ਵੱਡੀ ਗੱਲ ਆਪਣੇ ਆਪ 'ਚ।
ਟਾਈਮ ਦੀ ਪਤਾ ਲੱਗੂ
ਜਿਵੇਂ ਸਰਦਾਰ ਜੀ ਦਾ ਲਾਲਾ ਜੀ, ਕਿਉਂ ਭਾਜੀ?
ਸਹੀ ਗੱਲ ਹੈ, ਸਹੀ ਗੱਲ ਹੈ, ਸਹੀ ਗੱਲ ਹੈ।
ਤੁਸੀਂ ਸੋਚਿਆ ਕੋਈ ਕਿਵੇਂ ਲੈ ਕੇ ਆਉਣੀ ਲਾਲੀ?
ਬਸ ਜਿਹੜੀ ਮਿਲ ਜੂਗੀ ਉਹ ਲੈ ਲਾਂਗੇ।
ਐਦਾਂ ਨਹੀਂ ਮਿਲ ਮੁਲ ਜੂਗੀ,
ਨਾ, ਜਿਹੜੇ ਮਾਂ ਪਿਓ ਕਵਾਂਗੇ ਉੱਥੇ ਲੈ ਲਾਂਗੇ ਆਪਾਂ।
ਟੋਲਦੇ ਫਿਰਦੇ ਹੋਣੇ ਉਹ। ਹਾਂਜੀ।
ਸਰ, ਟਾਈਮ ਦੀ ਪਤਾ ਲੱਗੂਗਾ ਜੀ।
ਹਾਂ, ਇਹ ਵੀ ਗੱਲ ਸਹੀ ਹੈ। ਪੰਜਾਬੀ ਵੀ ਗੀਤ ਸੁਣਦੇ ਹੁੰਦੇ ਸਾਰੇ?
ਹਾਂਜੀ ਹਾਂਜੀ।
ਤੂੰ ਡੈਡੀਕੇਟ ਕਰਨਾ ਕਿਸੇ ਨੂੰ ਗਾਣਾ?
ਨਹੀਂ ਨਹੀਂ, ਕੋਈ ਨਹੀਂ। ਸੁਣਾ ਕੇ ਤਾਂ ਦਿਖਾਊਗਾ। ਨਹੀਂ ਨਹੀਂ।
ਵਧੀਆ ਯਾਰ, ਤੂੰ ਐਨ ਵਧੀਆ ਯਾਰ। ਕਿਹੜੇ ਤੁਸੀਂ ਕੀ ਪੜ੍ਹ ਰਹੇ ਹੋ ਬਾਈ ਜੀ?
ਮੈਂ BBA, BCom, sorry, BCom ਜੀ।
ਅੱਛਾ, ਉਹ ਚੇਤਾ ਕਰ ਲਾ, ਉਹ ਬੀਏ ਹੀ ਕਰਦਾ ਹੋਵੇ।
ਉਹ ਨਹੀਂ ਨਹੀਂ, BA ਹੈ ਹੀ ਨਹੀਂ ਜੀ ਕੈਂਪਸ 'ਚ।
ਆ ਜਾ, ਇੱਥੇ ਖੜ ਜਾ। ਆਪਕਾ ਨਾ ਇਹਨੂੰ ਮੁਖੀਆ ਰਿਹਾ। ਓ ਬੱਲੇ ਮੁਖੀਆ, ਠੀਕ ਠਾਕ ਹੋ?
ਹਾਂਜੀ, ਵਧੀਆ, ਬਹੁਤ ਵਧੀਆ।
ਵੈਰੀ ਗੁੱਡ ਯਾਰ। ਤੁਸੀਂ ਮੈਂ ਕਿੰਨੀ ਵਧੀਆ ਗੱਲ ਕੀਤੀ ਬਾਈ ਨੇ ਪੰਜਾਬੀਆਂ ਬਾਰੇ ਨਾ।
ਹਾਂਜੀ ਹਾਂਜੀ, ਬਹੁਤ ਵਧੀਆ।
ਤੁਸੀਂ ਘਰੇ ਪੰਜਾਬੀ ਬੋਲਦੇ, ਹਿੰਦੀ ਬੋਲਦੇ ਹੋ?
ਪੰਜਾਬੀ, ਪੰਜਾਬੀ।
ਮੰਮੀ ਪਾਪਾ
ਸਭ ਪੰਜਾਬੀ, ਸਾਰੇ ਪੰਜਾਬੀ।
ਸਭ ਪੰਜਾਬੀ?
ਹਾਂਜੀ, ਬਹੁਤ ਵਧੀਆ।
ਵਧੀਆ ਗੱਲ ਹੈ। ਤੇ ਮੰਮੀ ਨੂੰ ਕੁਝ ਕਹਿਣਾ ਪੰਜਾਬੀ ਚ?
ਹਾਂ, ਮੰਮੀ, ਸਾਡੀ ਮੰਮੀ ਮਾਂ।
ਸਾਡੀ ਮੰਮੀ ਨਹੀਂ, ਤੁਹਾਡੀ ਮੰਮੀ। ਸਾਡੀ ਤਾਂ ਹੈਗੀ ਬੈਠੀ।
ਜਿਵੇਂ ਅਸੀਂ ਮੰਮਾ ਨੂੰ ਆਪਣੇ ਪਰਮਾਤਮਾ ਮੰਨਦੇ ਹਾਂ। ਉਹਨਾਂ ਦੇ ਉਹਨਾਂ
ਹਾਂਜੀ, ਉਹ ਬਾਈ ਸੁਣ ਲਓ ਯਾਰ। ਹਾਂਜੀ,
ਸਾਡੇ ਪਰਮਾਤਮਾ ਹੈ ਮੰਮੀ ਸਾਡੇ।
ਮੰਮੀ ਸਾਡੇ ਪ੍ਰਮਾਤਮਾ। ਹਾਂਜੀ ਹਾਂਜੀ ਹਾਂਜੀ।
ਹਾਂਜੀ, ਉਹਨਾਂ ਦੇ ਪੈਰਾਂ ਤੇ ਸਾਡੀ ਦੁਨੀਆ ਵੱਸਦੀ ਆ। ਅਸੀਂ ਉਹਨਾਂ ਸਾਰੇ ਸਾਰੇ ਸਾਡੇ ਪਿੱਛੇ ਆ, ਸਿਰਫ ਸਾਡੀ ਮੰਮਾ ਸਾਡੇ ਅੱਗੇ ਆ ਸਭ ਤੋਂ। Love you mummy.
ਸ਼ਾਇਦ ਕੁਝ ਕਹਿਣ ਲੱਗਾ ਸੀ, ਬੜੇ ਪਾਪਾ ਦੀ ਗੱਲ ਕਰਨ ਲੱਗੇ। ਸਾਡੇ ਸਾਰੇ ਅੱਗੇ, ਸਾਰੇ ਕਿੱਦਾਂ ਪਿੱਛੇ ਕੀ ਹੋ ਗਿਆ?
ਮੈਂ ਕਹਿ
ਮੈਨੂੰ ਸਮਝ ਨਹੀਂ ਆਈ ਸੱਚੀ।
ਨਹੀਂ, ਸਹੀ, ਜਿਵੇਂ ਆਪਣੇ ਲਈ ਸਿਰਫ ਮੰਮੀ ਸਾਡੀ ਸਭ ਤੋਂ ਅੱਗੇ ਆ ਸਾਰਿਆਂ ਨਾਲੋਂ।
ਹਾਂ, ਸਭ ਤੋਂ ਉੱਪਰ ਮਾਂ ਸਾਡੀ।
ਹਾਂ, ਸਭ ਤੋਂ, ਉਸ ਤੋਂ ਨੀਚੇ ਫਿਰ ਸਾਰੇ ਆਪਣੇ ਦੋਸਤ ਵਗੈਰਾ, ਪਰ ਫੈਮਿਲੀ ਜਿਹੜੀ ਆਪਣੀ ਹੈ ਸਭ ਤੋਂ ਅੱਗੇ ਮੰਮਾ ਹੀ ਹੁੰਦਾ ਸਾਡੇ।
ਹਾਂਜੀ ਹਾਂਜੀ ਹਾਂਜੀ। ਤੁਹਾਡੇ ਘਰੇ ਸਭ ਤੋਂ ਅੱਗੇ ਮੰਮੀ ਲੱਗਦੇ ਹੁੰਦੇ ਪਹਿਲਾਂ ਤਾਂ ਕੋਈ ਜਿਵੇਂ ਬਰਾਤ ਜਾ ਰਹੀ ਹੈ, ਲਾੜਾ ਪਿੱਛੇ ਮੰਮੀ ਅੱਗੇ, ਏਦਾਂ ਹੀ ਹੁੰਦਾ।
ਹਾਂ, ਜਿਵੇਂ ਸਾਡੀ ਮੰਮੀ ਦਾ ਰੋਬ ਚੱਲਦਾ ਘਰੇ ਵੀ। ਹਾਂ ਹਾਂ ਹਾਂ, ਬਿਲਕੁਲ, ਹਾਂ।
ਅੱਛਾ ਅੱਛਾ, ਮੰਮੀ ਰੋਜ਼ ਚੱਲਦਾ ਘਰੇ, ਏਦਾਂ ਗਲਤ ਆ।
ਹਾਂ, ਬਹੁਤ, ਹਾਂ।
ਡਰਦੇ ਪਾਪਾ, ਡਰਦੇ ਮੰਮੀ ਤੋਂ ਕੀ ਹੈ?
ਹਾਂ, ਬਹੁਤ ਡਰਦੇ ਆ।
ਓ ਬੱਲੇ ਪਾਪਾ, ਕਿਆ ਪਾਪਾ ਨੂੰ ਡਰਨਾ ਕਰੋ ਮੰਮੀ ਤੋਂ।
ਉਹ ਪਾਪਾ ਹੁਣ ਕੀ ਕਰੀਏ, ਮੰਮਾ ਦਾ ਜ਼ੋਰ ਚੱਲਦਾ।
ਅੱਛਾ, ਤੂੰ ਡੰਡ ਬੈਠ ਕੇ ਮਾਰ ਲੈਣਾ?
ਹਾਂ ਬਈ, ਮਾਰ ਲਈ ਦੇਣਾ।
ਪੱਕੀ ਗੱਲ ਹੈ?
ਹਾਂ ਹਾਂ।
ਬਣਵਾਈਏ ਬਾਈ ਨੂੰ? ਚੱਕ ਵੇ, ਆ ਜਾ।
ਚੱਲ ਵੀ।
ਆਹਨੂੰ ਮਾੜੀ ਆਦਤਾਂ ਪਈਆਂ, ਸਜ਼ਾ ਮਿਲੀ ਰਹੀ ਹੈ, ਸਜ਼ਾ ਮਿਲਦੀ ਰਹੀ ਹੈ ਇਹਨੂੰ। ਓਏ ਪੁਸ਼ਅਪ ਦੂਜੇ ਦੂਜੇ ਵਾਲੇ। ਤੁਸੀਂ ਕਿਤੇ ਐਵੇਂ ਨਾ ਸਮਝੋ ਮਾੜਾ ਮੋਟਾ ਮੁੰਡੇ ਨੂੰ, ਮੁੰਡਾ ਬਹੁਤ ਤਕੜਾ। ਚਲੋ।
ਚੱਲ ਵੀ।
ਆਹੋ, ਜਾ ਹੁਣ ਗਾਹਾਂ।
ਲਾ ਦੀਏ।
ਓਏ ਗਿਣ, 1, 2, 3, 4, 5, 6, 7, 8, 9, 10, 11, 12, 13, 14, 15, 16,
17।
ਹਾਏ, ਮੈਂ ਮਰ ਗਈ। ਹੋਏ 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 ਹੋਏ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਹਾਂ, ਕੋਈ ਗੱਲ ਨਹੀਂ।
ਜਿੱਥੇ 20 ਮਾਰੇ ਉੱਥੇ ਆਪਾਂ 30 ਵੀ ਮਾਰ ਸਕਦੇ ਆ।
ਹਾਂ।
ਹਨਾ, ਮਾਰ ਫਿਰ।
ਨਹੀਂ ਬਾਈ, ਹੋਰ ਨਹੀਂ ਵੱਜਣੀਆਂ।
ਬਾਈ ਮਾਰੋ, ਬਾਈ ਮਾਰੋਗੇ ਜੀ? ਮਾਰ ਆ ਦੇਖੋ ਬਾਈ ਕਿੰਨਾ ਘੈਂਟ ਸਾਡਾ, ਕਿੰਨੀ ਸੋਹਣੀ ਪੱਗ ਬੰਨੀ ਬਾਈ ਨੇ। ਬਾਈ ਚਲੋ ਆ ਜਾਓ ਫਿਰ। ਚਲੋ। ਉਹ ਗਿਣ ਕੇ ਬਾਈ ਯਾਰ।
1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19, 20, 21, 22, 23, 24, 25, 26, 27, 28, 29, 30, 31, 32, 33, 34, 35, 36।
ਬਸ ਬਾਈ ਜੀ, ਬਸ ਬਸ ਬਸ। 40 40। ਉਹ ਗੱਲ ਸੁਣ ਮੇਰੀ, ਤੂੰ ਬੇਇੱਜ਼ਤੀ ਨਾ ਕਰ। ਪਰ ਇਹ ਗੱਲ ਹੈ, ਇੰਨਾ ਹਿੰਮਤ ਵਾਲਾ ਨਾ ਇਹ ਕਹਿੰਦਾ ਭਾਜੀ ਹੁਣ ਆਇਓ। ਚੱਲ 40 40 40।
ਉਹਨੂੰ ਲਾ, ਸੁਖਵਿੰਦਰ ਨੂੰ ਬੁਲਾ ਬਈ ਯਾਰ।
ਕਿਉਂ, ਤੂੰ ਲਾ।
ਉਹ ਬਈ ਮੇਰੇ ਤੇ ਲਾ ਦੀ ਬਸ।
ਨੀਵਾਂ ਹੋ ਕੇ, ਨੀਵਾਂ ਹੋ ਕੇ। ਅੱਛਾ, very good, very good, very good, ਬਹੁਤ ਅੱਛਾ।
मुस्कुराने की वजह तुम हो, गुनगुनाने की वजह तुम हो, जिया जाए ना जाए ना जाए ना ओरे पिया रे, जिया जाए ना जाए ना जाए ना ओरे पिया रे।
ਓ ਜਾ ਪਰੇ, ਜਾ ਮੈਂ ਕਿਹਾ।
ਠੀਕ ਹੈ, ਬਸ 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 ਬਸ, ਉਹ ਮੁੜਿਆ ਮੁੜਿਆ। ਤੈਨੂੰ ਕਿਹਨੇ ਕਿਹਾ ਤੂੰ ਵਧੀਆ ਗਾਉਣਾ? ਉਦਾਂ ਗੱਲ ਕਰਦੇ ਆ। ਤੂੰ ਪੰਜਾਬੀ ਗਾਣਾ ਨਾ, ਪੰਜਾਬੀ ਗਾਣਾ। ਚਲੋ ਉਹ ਭਾਈ ਪੰਜਾਬੀ ਗਾਣਾ ਆ ਗਿਆ। ਜਾਏ ਨਾ ਚੱਲ।
ਬੜੇ ਚਿਰਾਂ ਤੋਂ ਕੁਝ ਕਹਿਣਾ ਤੈਨੂੰ ਚਾਹੁੰਦਾ ਸੀ, ਜੋ ਕਦੇ ਕਹਿ ਨਾ ਮੈਂ ਪਾਇਆ।
ਹਾਏ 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 ਹਾਏ, ਸਿਰ ਨਹੀਂ ਹਿਲਦਾ। ਅੱਛਾ,
ਮੈਂ ਡਰਦਾ ਸੀ ਕਿਤੇ ਦੂਰ ਨਾ ਤੂੰ ਹੋ ਜੇ, ਤਾਂ ਹੀ ਤਾਂ ਕਹਿ ਨੀ ਓ ਪਾਇਆ।
ਹਾਏ ਹਾਏ,
ਮੈਂ ਅੱਜ ਇਜ਼ਹਾਰ ਕਰਦਾ ਹਾਂ, ਮੈਂ ਤੇਰੇ ਨਾਲ ਪਿਆਰ ਕਰਦਾ ਹਾਂ, ਮੈਂ ਤੇਰੇ ਬਿਨਾਂ ਜੀ ਨਹੀਂ ਸਕਦਾ, ਮੈਂ ਇਕਰਾਰ ਕਰਦਾ ਹਾਂ। ਬਸ ਵੀਰੇ।
ਓਏ ਹੋਏ ਹੋਏ। ਹਿੰਦੂ ਜੀ, ਤੁਸੀਂ ਆਪ ਲਿਖਦੇ ਨਹੀਂ ਹੋ?
ਹਾਂਜੀ, ਮੈਂ ਇੱਕ ਮੈਸੇਜ ਲਿਖਿਆ ਵਾ ਉਹਨਾਂ ਵੀਰਾਂ ਲਈ ਜਿਹੜੇ ਪੰਜਾਬ ਛੱਡ ਕੇ ਬਾਹਰ ਰਹਿਣ ਜਾਂਦੇ ਨੇ ਜਾਂ ਪੜ੍ਹਨ ਜਾਂ ਡਾਲਰ ਕਮਾਉਣ ਜਾਂਦੇ ਨੇ, ਉਹਨਾਂ ਵੀਰਾਂ ਲਈ।
ਕੀ ਕੁ ਲਿਖਿਆ ਬਾਈ ਅੱਜ ਤੱਕ? Very good, very good, very good.
ਹੁਣ ਹਰ ਕੋਈ ਮਾਪਿਆਂ ਨਾਲ ਰਵੇ ਲੜਦਾ, ਰਹਿਣਾ ਨਾ ਪੰਜਾਬ ਬਾਹਰ ਜਾਣ ਨੂੰ ਜਿੱਦ ਕਰਦਾ।
ਹਾਂ
ਉਮਰਾਂ ਲੰਘ ਜਾਂਦੀਆਂ ਘਰ ਆਉਂਦੇ ਨੂੰ, ਹੁੰਦੀ ਨਾ ਗੱਲ 2 ਵੀਕ ਦੀ। ਉਹ ਡਾਲਰਾਂ ਦੇ ਪਿੱਛੇ ਨਾ ਲੱਗ ਵੀਰਿਆ, ਮਾਂ ਪਿੱਛੇ ਰੁਲ ਜੋ ਉਡੀਕਦੀ, ਮਾਂ ਪਿੱਛੇ ਰੁਲ ਜੋ ਉਡੀਕਦੀ।
ਹਾਂ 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 ਹਾਂ, ਬਹੁਤ ਅੱਛੇ, ਬਹੁਤ ਅੱਛੇ,
ਪੈਸੇ ਹੁੰਦੇ ਇਕੱਠੇ ਲੋਕਾਂ ਅੱਗੇ ਹੱਥ ਅੱਡ ਕੇ, ਫਿਰ ਭੇਜਣ ਤੋਂ ਬਾਅਦ ਯਾਦ ਕਰ ਨਾ ਸਕਦੇ। ਅੱਖਾਂ ਨਾਲ ਹਾਲ ਫਿਰ ਕਿਨੇ ਦੇਖਣਾ, ਬਸ ਫੋਨ ਉੱਤੇ ਸੁਣਦੇ ਆਵਾਜ਼ ਚੀਕਦੀ। ਉਹ ਡਾਲਰਾਂ ਦੇ ਪਿੱਛੇ ਨਾ ਲੱਗ ਵੀਰਿਆ, ਮਾਂ ਪਿੱਛੇ ਰੁਲ ਜੋ ਉਡੀਕਦੀ, ਮਾਂ ਪਿੱਛੇ ਰੁਲ ਜੋ ਉਡੀਕਦੀ।
ਵਾਹ ਵਾਹ, ਐਦਾਂ ਕੋਈ ਕੰਮ ਕਰ ਵਧੀਆ।
ਉਹ ਟਾਵੇ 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 ਨੀ ਸੂਟ ਉੱਚਾ ਪਾ ਕੇ ਰੱਖਦੀ, ਉਹ ਸੂਟ ਉੱਚਾ ਪਾ ਕੇ ਰੱਖਦੀ, ਕੋਈ ਲੀੜਾ ਮੈਚ ਨਾ ਆਵੇ ਨੀ। ਮੈਂ ਸੁਣਿਆ ਲੀੜਾ ਮਹਿੰਗਾ ਹੋ ਗਿਆ, ਉਹ ਲੀੜਾ ਮਹਿੰਗਾ ਹੋ ਗਿਆ। ਭੁੱਲ ਗਿਆ ਅੱਗੇ।
ਕੋਈ ਯਾਦ ਆ ਗਈ, ਯਾਦ ਆ ਗਈ।
ਯਾਦ ਆ ਗਈ, ਯਾਦ ਆ ਗਈ। ਨੀ ਅੱਖ ਤੋਂ ਟੀਰੀ ਬੱਲੀਏ, ਐਨਕ ਦਾ ਬਹਾਨਾ ਲਾਵੇਂ, ਨੀ ਅੱਖ ਤੋਂ ਟੀਰੀ ਬੱਲੀਏ, ਐਨਕ ਦਾ ਬਹਾਨਾ ਲਾ।